ਮਰਦਾਬਾ ਸਰਕਾਰ ਮਰਦਾਬਾ ਪੰਜਾਬ ਸਰਕਾਰ ਮਰਦਾਬਾ ਪੰਜਾਬ ਸਰਕਾਰ ਮਰਦਾਬਾ ਸਰਕਾਰ ਮਰਦਾਬਾ ਮੁੱਖ ਮੰਤਰੀ ਪੰਜਾਬ ਮਰਦਾਬਾ ਮੁੱਖ ਮੰਤਰੀ ਪੰਜਾਬ ਮਰਦਾਬਾ ਰਾਜਾਪ ਮੁੱਖ ਮੰਤਰੀ ਮਰਦਾਬਾ ਚਾਰ ਮੁੱਖ ਮੰਤਰੀ ਮਰਦਾਬਾ ਵਿਚਾਰ ਮੁੱਖ ਮੰਤਰੀ ਮਰਦਾਬਾ ਵਿਚਾਰ ਮੁੱਖ ਮੰਤਰੀ ਮਰਦਾਬਾ ਵਿਚਾਰ ਮੁੱਖ ਮੰਤਰੀ ਮਰਦਾਬਾ ਮਿਸਲੋ ਬਾਬਾ ਗੁਲਜਾਰ ਸਿੰਘ ਜੀ ਤਰਨਾ ਦਲ ਦਾਸ ਸੇਵਾਦਾਰ ਜਹੇਦਰ ਕਰਪਾਲ ਸਿੰਘ ਜੀ ਕੌਮੀ ਸਾਬ ਮੋਰਚਾ ਇਹ ਜਿਹੜੀ ਸਰਕਾਰ ਦੀ ਮਿਲੀ ਭੁਗਤਾਂ ਦਰਖਤ ਕੱਟਣ ਦੀ ਜਿਹੜੀ ਮਿਲੀ ਭੁਗਤ ਸਰਕਾਰ ਦੀ ਆ ਇਹ ਜਿਹੜਾ ਦਰਖਤ ਫਲ ਵਾਲਾ ਦਰਖਤ ਕੱਟਣਾ ਹੈ ਤਾਂ ਵੈਸੇ ਹੀ ਗੁਨਾਹ ਹੈ ਹਰ ਇੱਕ ਬੰਦੇ ਨੂੰ ਜਿਹੜੀ ਊਰਜਾ ਦਰਖਤ ਦੇ ਰਿਹਾ ਚਾਹੇ ਆਂਬਾ ਜਾਏ ਕੋਈ ਵੀ ਦਰਖਤ ਹਰ ਇੱਕ ਬੰਦੇ ਦੀ ਜਿਹੜੀ ਜੀਵਨੀ ਆ ਉਹ ਦਰਖਤਾਂ ਦੇ ਨਾਲ ਹੀ ਚੱਲ ਰਹੀ ਆ ਇਹ ਜੇ ਦਰਖਤ ਹੀ ਕੱਟੇ ਗਏ ਫਿਰ ਲੋਕਾਂ ਦਾ ਕੀ ਬਣੂਗਾ ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਜਿਹੜੀਆਂ ਕਲੌਣੀਆਂ ਹਰਕਤਾਂ ਬੰਦ ਕਰ ਦੋ ਇਹ ਇਹ ਸਾਰੇ ਜਿਹੜੇ ਵਿੱਚੇ ਸ਼੍ਰੋਮਣੀ ਕਮੇਟੀ ਦੀ ਵਿੱਚ ਸੁਖਵੀਰ ਬਾਦਲ ਹੋਂਨਾ ਦੀ ਇਹ ਪੁੱਡਾ ਦੀ ਮਿਲੀ ਭੁਗਤਾਂ ਜਿਹੜੇ 32 ਕਿੱਲੇ ਪੈਲੀ ਸ਼ਾਇਦ ਕੇ ਨੂੰ ਨਾ ਪਤਾ ਹੋਵੇ ਗੁਰਦਾਰਾ ਸਾਹਿਬ ਦੀ 32 ਕਿੱਲੇ ਪੈਲੀ ਜ਼ਮੀਨ ਇਹ ਗੁਰਦਾਰਾ ਸਾਹਿਬ ਦੇ ਨਾਲ-ਨਾਲ 32 ਕਿੱਲੇ ਪੈਲੀ ਸ੍ਰੀ ਗੁਰੂ ਹਰ Rai ਸਾਹਿਬ ਜੀ ਦੀ ਆ ਜੋ ਕਿ ਸੁਖਵੀਰ ਬਾਦਲਾ ਨੇ ਇਹ ਪੁੱਡਾ ਵਰਗਿਆਂ ਨੂੰ ਸੇਲ ਕੀਤੀ ਹੋਈ ਆ ਇਹ ਹੁਣ ਮਨਮਾਨੀਆਂ ਕਰਦੇ ਨੇ ਇਹ ਆਪਣਾ ਆਪ ਸੁਧਾਰ ਕਰ ਲੈਣਾ ਅਸੀਂ ਬੇਨਤੀ ਕਰਦੇ ਆਂ ਹੱਥ ਜੋੜ ਕੇ ਅਗਰ ਨਹੀਂ ਇਹ ਬੇਨਤੀਆਂ ਨੂੰ ਮੰਨ ਲਿਆ ਫਿਰ ਚਾਹੇ ਸਾਡਾ ਸਿਰ ਕੱਟਿਆ ਜਾਵੇ ਅਸੀਂ ਇਹ ਦਰਖਤ ਨਹੀਂ ਕੱਟਣ ਦੇਵਾਂਗੇ ਸਾਰੇ ਨੰਗ ਸਿੰਘਾਂ ਨੂੰ ਮੇਰੀ ਬੇਨਤੀ ਆ ਵੀ ਇਹ ਜਿਹੜੀ ਸੰਸਥਾ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਓ ਜਿਹੜਾ ਇੱਕ ਬਾਬਾ ਸੀਚੇਵਾਲ ਸਾਹਿਬ ਬਲਵੀਰ ਸਿੰਘ ਸੀਚੇਵਾਲ ਸਾਹਿਬ ਆ ਉਹ ਬੜੀ ਵੱਡੀ ਸੇਵਾ ਜਿਹੜੀ ਦਰਖਤਾਂ ਦੀ ਚਲਾ ਰਹੇ ਆ ਜੇ ਚੰਨਰਾਂ ਰਾਹੀਂ ਉਹਨਾਂ ਤੱਕ ਸਾਡਾ ਮੈਸੇਜ ਪਹੁੰਚਦਾ ਸੀ ਇਹ ਬੇਨਤੀ ਕਰਦੇ ਆਂ ਵੀ ਤੁਸੀਂ ਇਹ ਜਿਹੜੀ ਸੰਸਤਾ ਚੱਲੀ ਹੋਈ ਜਾਂ ਦਰਖਤਾਂ ਨੂੰ ਬਚਾਉਣ ਵਾਸਤੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਈਏ ਔਰ ਜਿਹੜੇ ਹੋਰ ਦਰਖਤ ਵੱਧ ਲਾਉਣ ਦੀ ਜਿਹੜੀ ਆਪਾਂ ਉਪਰਾਲਾ ਕਰੀਏ ਐਨੀਆਂ ਬੇਨਤੀਆਂ ਕਰਦੇ ਹੋਇਆ ਬਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਕੇ ਜਕਰ ਆ ਜਾਵੇ ਈਦਾ ਸਿੰਘਾਂ ਨੂੰ ਭਾਵੇ ਨਿਹਾਲ ਹੋ ਜਾਵੇ ਸਿਰ ਵਿਆਹ ਵਾਹਿਗੁਰੂ ਜੀ ਪ੍ਰਧਾਨ ਰੇਗਾ ਵਰਕਰ ਫਰੰਟ ਪੰਜਾਬ ਅੱਜ ਅਸੀਂ ਮੁਹਾਲੀ 7 ਵਜh ਦੀਆਂ ਲਾਈਟਾਂ ਤੇ ਅੰਮ੍ਰਿਤਸਰ ਗੁਰਦੁਆਰੇ ਦੇ ਨੇੜੇ ਪੁੱਡਾ ਦਫ਼ਤਰ ਦੇ ਬਾਹਰ ਬੈਠੇ ਆਂ ਰੋਸ ਪ੍ਰਦਰਸ਼ਨ ਕਰਨ ਲਈ ਜੋ ਪੰਜਾਬ ਸਰਕਾਰ ਪੁੱਡਾ ਮਹਿਕਮਾ ਇਹਨਾਂ ਅੰਬਾਂ ਨੂੰ ਕੱਟਣ ਜਾ ਰਹੀ ਹੈ ਔਰ ਇਹ ਇਤਿਹਾਸਕ ਗੁਰੂ ਘਰ ਦੇ ਨਾਲ ਇਹਨਾਂ ਦਾ ਇਤਿਹਾਸ ਜੁੜਿਆ ਹੈ ਇਹ ਪੰਜਾਬ ਦੇ ਵਾਸੀ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਕਿਉਂਕਿ ਜਿਹੜੇ ਗੁਰੂ ਘਰ ਨਾਲ ਰਿਲੇਟਡ ਨੇ ਇਹਨਾਂ ਦਾ ਇਤਿਹਾਸ ਗੁਰੂ ਘਰ ਨਾਲ ਜੁੜਿਆ ਹੈ ਪਰ ਅੱਜ ਪੰਜਾਬ ਸਰਕਾਰ ਇੰਨੀ ਹੱਦ ਤੱਕ ਗਿਰ ਚੁੱਕੀ ਹੈ ਔਰ ਪੁੱਡਾ ਮਹਿਕਮਾ ਅੱਜ ਪੰਜਾਬ ਦੇ ਹਾਲਾਤ ਕੀ ਨੇ ਅੱਜ ਹੜ ਦੀ ਮਾਰ ਥੱਲੇ ਪੰਜਾਬ ਆ ਰਿਹਾ ਪਰ ਪੰਜਾਬ ਸਰਕਾਰ ਉਦੋਂ ਜਾਗਦੀ ਹੈ ਜਦੋਂ ਸਿਰ ਤੇ ਆਣ ਪੈਂਦੀ ਹੈ ਔਰ ਇੱਕ ਸਾਲ ਪੂਰਾ ਆਪਣੀ ਮੌਜਮਾਸੀ ਦੇ ਵਿੱਚ ਔਰ ਆਪਣੇ ਧਰਨੇ ਮੁਜਹਰਾ ਰੈਲੀਆਂ ਦੇ ਵਿੱਚ ਲਖਾ ਦਿੰਦੇ ਨੇ ਪਰ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ ਪੰਜਾਬ ਸਰਕਾਰ ਸੁੱਤੀ ਪਈ ਹੈ ਪੰਜਾਬ ਸਰਕਾਰ ਨੂੰ ਜਗਾਉਣ ਲਈ ਕਿ ਅਗਰ ਤੁਸੀਂ ਇਹਨਾਂ ਅੰਬਾਂ ਨੂੰ ਕਟੋਗੇ ਤਾਂ ਪੰਜਾਬ ਦਾ ਨਾਗਰਿਕ ਕਦੇ ਬਰਦਾਸ਼ਤ ਨਹੀਂ ਕਰੂਗਾ ਕਿਉਂਕਿ ਪੰਜਾਬ ਦੇ ਵਿੱਚ ਜੋ ਪੇੜ ਨੇ ਅੰਬ ਨੇ ਪੌਦੇ ਨੇ ਇਹੀ ਪੰਜਾਬ ਨੂੰ ਇੱਕ ਪ੍ਰਦੂਸ਼ਣ ਮੁਕਤ ਕਰ ਸਕਦੇ ਨੇ ਪੰਜਾਬ ਦੇ ਲੋਕਾਂ ਨੂੰ ਅੱਜ ਇੰਨੀ ਰਾਹਤ ਇਹਨਾਂ ਦਰਖਤਾਂ ਕਰਕੇ ਮਿਲਦੀ ਹੈ ਅਗਰ ਦਰਖਤ ਕੱਟੇਗੇ ਤਾਂ ਇਹ ਸਾਰਾ ਜਾੜ ਹੋ ਜਾਣਾ ਅੱਜ ਅਸੀਂ ਬੇਨਤੀ ਕਰਨੇ ਆਂ ਪੁੱਡਾ ਮਹਿਕਮੇ ਨੂੰ ਕਿ ਇਹਨਾਂ ਤੇ ਰੋਕ ਲਾਈ ਜਾਵੇ ਅਗਰ ਪੁੱਡਾ ਮਹਿਕਮਾ ਨੂੰ ਨਹੀਂ ਰੋਕਦਾ ਤਾਂ ਪੰਜਾਬ ਦਾ ਨਾਗਰਿਕ ਪਿੰਡਾਂ ਤੋਂ ਸ਼ਹਿਰਾਂ ਤੋਂ ਲੋਕ ਇਸ ਗੁਰੂ ਘਰ ਦੇ ਇਤਿਹਾਸ ਨਾਲ ਜੁੜੇ ਫੈਸਲੇ ਨੂੰ ਲੈ ਕੇ ਹਰ ਬੱਚਾ ਬੱਚਾ ਇਹਨਾਂ ਦਰਖਤਾਂ ਨੂੰ ਬਚਾਉਣ ਲਈ ਸੰਘਰਸ਼ ਕਰੇਗਾ ਧਰਨਾ ਪ੍ਰਦਰਸ਼ਨ ਕਰ ਰਹੇ ਆਂ ਜੋ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਉਹਨਾਂ ਦੇ ਸਮਰਥਨ ਦੇ ਵਿੱਚ ਸਾਡੀ ਸੰਸਥਾ ਜੋ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਰਜਿਸਟਰਡ ਚੰਡੀਗੜ੍ਹ ਤੋਂ ਪੂਰੇ ਅਸੀਂ ਸਾਰੇ ਜਿੰਨੇ ਵੀ ਅਹੁਦੇਦਾਰ ਆ ਅਸੀਂ ਇਹਨਾਂ ਦਰਖਤਾਂ ਦੇ ਵਿਰੋਧ ਚ ਜਿਹੜਾ ਹੈ ਡਟ ਕੇ ਸਾਥ ਦੇਵਾਂਗੇ ਇਸ ਇਨਾਂ ਸੰਸਥਾ ਦਾ ਤੇ ਜੋ ਸਾਡੇ ਗੁਰੂਆਂ ਦਾ ਇਤਿਹਾਸ ਸਤਵੇਂ ਪਾਤਸ਼ਾਹ ਗੁਰੂ ਹਰਰਾਇ ਜੀ ਦਾ ਸਥਾਨ ਗੁਰਦੁਆਰਾ ਅੰਬ ਸਾਹਿਬ ਜਿਨ੍ਹਾਂ ਨੇ ਇੱਥੇ ਆ ਕੇ ਅੰਬ ਚੁੱਪੇ ਸੀ ਔਰ ਸੰਗਤਾਂ ਨੂੰ ਇਹ 12 ਮਹੀਨੇ ਅੰਬ ਲੱਗਦੇ ਰਹੇ ਐ ਤੇ ਜੋ ਇਹ ਅੰਬ ਕੱਟੇ ਜਾ ਰਹੇ ਐ ਉਹਨਾਂ ਦੇ ਖਿਲਾਫ ਅਸੀਂ ਭਾਵੇਂ ਸਾਨੂੰ ਆਪਣਾ ਸੀਸ ਦੇਣਾ ਪਵੇ ਅਸੀਂ ਦਰਖਤ ਨਹੀਂ ਕੱਟਣ ਦਵਾਗੇ ਇਹੀ ਆਪ ਦੇ ਚੈਨਲਾਂ ਦੇ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹੈ ਭਗਵੰਤਮਾਨ ਸਾਹਿਬ ਵੀ ਇਹ ਜਿਹੜੇ ਧਰਨੇ ਪ੍ਰਦਰਸ਼ੇ ਰੋਜ਼ ਪ੍ਰਦਰਸ਼ਨ ਚੱਲ ਰਿਹਾ ਹੈ ਉਨ੍ਹਾਂ ਦੀ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਤੁਰੰਤ ਅਲਾਓ ਕੀਤਾ ਜਾਵੇ ਲੇਕਿਨ ਜੇ ਕੋਈ ਕਾਨੂੰਨ ਤੇ ਬਾਹਰ ਜਾ ਕੇ ਮੰਗ ਹੈ ਵਿਚੱਕ ਤੇ ਸਰਕਾਰ ਕਾਰਵਾਈ ਕਰ ਸਕਦੀ ਹੈ ਇੰਨੀਆਂ ਬੇਨਤੀਆਂ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਘਰ ਘਰ ਬੈਠੇ ਜਿਹੜੀ ਆਵਾਜ਼ ਲੋਕਾਂ ਤੱਕ ਪਹੁੰਚਾਉਂਗੇ ਸਾਡੀ ਤੇ ਇੱਥੇ ਜਿਹੜਾ ਸੀ ਪੁੱਡਾ ਦਫਤਰਾ ਜਿੱਕਰਾਉ ਕਰਨਾ ਆਏ ਸੀ ਐਸ.ਬੀ.ਸੀ. ਮਹਾਪੰਚਾਇਤ ਮੋਰਚੇ ਵੱਲੋਂ ਬਠੋਈ ਕਲਾਂ ਦੀ ਸੰਗਤ ਵੱਲੋਂ ਤੇ ਹੋਰ ਸਾਡੇ ਇਨੰਗ ਜਥੇਬੰਦੀਆਂ ਵੱਲੋਂ ਵੀ ਸਾਡੇ ਆਏ ਜਿਵੇਂ ਸਰਪਾਬ ਤੇ ਜਿਹੜਾ ਇੱਥੇ ਇੱਕ ਫਨੀਕਸ ਮਾਲ ਬਣ ਰਿਹਾ ਫਨੀਕਸ ਮਾਲ ਬਣ ਰਿਹਾ 12-13 ਕਿੱਲੇ ਜ਼ਮੀਨ ਜਿਹੜੇ ਪੁੱਡਾ ਨੇ ਵੇਚੀ ਹੈ ਉਹਦੇ ਚ 4-500 ਦਰਖਤ ਹੈ ਜਿਹਦੇ ਚ 40 ਦਰਖਤ ਕੱਟੇ ਵੀ ਗਏ ਅੰਬ ਦੇ ਦਰਖਤ ਖੜੇ ਨੇ ਜਿਹੜਾ ਸਾਡਾ ਅੰਬ ਸਾਹਿਬ ਗੁਰਦੁਆਰਾ ਤਨ ਤਨ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ ਤੇ ਇੱਥੇ ਜਿਹੜਾ ਲੋਕ ਬਹੁਤ ਮਾਨ ਸਤਕਾਰ ਕਰਨੇ ਆਉਂਦੇ ਦੂਰ ਦੂਰ ਤੋਂ ਨਾ ਮੱਥਾ ਟੇਕਣ ਆਂਦੀ ਵਿਦੇਸ਼ਾਂ ਤੋਂ ਦੁਨੀਆਂ ਦੀ ਪਰ ਉਹਦਾ ਜਿਹੜਾ ਇਤਿਹਾਸ ਮਟਾਉਣ ਲਈ ਇਹ ਦਿਨ ਰਾਤ ਜਿਹੜੇ ਅੰਬਾਂ ਦੇ ਦਰਖਤ ਜਿ ਕੱਟੇ ਜਾ ਰਹੇ ਮੇਰਾ ਪਿੰਡ ਕੁੰਬੜਾ ਹੈਗਾ ਮੈਂ ਪੁਰਾਣਾ ਜਿਹੜਾ ਪਿਛਲੇ ਜਾਣਦਾ ਵੀ ਇੱਥੇ 100 ਸਾਲ ਪੁਰਾਣੇ ਅੰਬ ਖੜੇ ਨੇ ਪੂਰੇ ਅੰਬ ਖੜੇ ਸੀ ਜਿਹੜੇ ਲਾਗ ਇਹ ਮੌਲ ਬਣਾਏ ਪੁੱਡਾ ਦਫ਼ਤਰ ਬਣਾਇਆ ਸਾਰੇ ਅੰਬ ਕੱਟ ਕੇ ਬਣਾਏ ਤੇ ਉਸ ਰੋਕਣ ਵਾਸਤੇ ਦਰਖਤਾਂ ਨੂੰ ਅਸੀਂ ਪਿਛਲੇ 6 ਮਹੀਨਿਆਂ ਤੋਂ ਦਰਖਾਸਤਾਂ ਦੇ ਰਹੇ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਡਾਇਰੈਕਟਰ বন ਵਿਭਾਗ ਨੂੰ ਵੱਡਾ ਦਫ਼ਤਰ ਨੂੰ ਇੱਥੇ ਤੱਕ ਕੇ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਕਿ ਦਰਖਤ ਵੀ ਵੱਡੇ ਨਹੀਂ ਜਾਂਦੇਗਾ ਪਰ ਉਹ 40 ਦਰਖਤ ਵੱਡੇ ਪਏ ਜਿਸ ਦੀ ਚਾਰਾਜੋਈ ਅਸੀਂ ਕੋਟ ਵੀ ਕਰ ਰਹੇ ਹਾਂ ਅਦਾਲਤ ਜੀ ਵੀ ਅਸੀਂ ਦਾਰ ਤੌਰ ਪਰ ਕਰ ਰਹੇ ਤੇ ਤੁਹਾਡੇ ਰਾਹੀਂ ਪਹਿਲਾਂ ਕਈ ਵਾਰੀ ਖਬਰਾਂ ਲੱਗ ਚੁੱਕੀਆਂ ਪਰ ਇੱਥੇ ਦੇ ਈਓ ਨੇ ਇੱਥੇ ਦੇ ਸਟੇਪ ਦਸਤਰ ਨੇ ਜਿਹੜਾ ਜੇੀ ਤੇ ਐਸ ਡੀਓ ਉਹਨਾਂ ਨੂੰ ਮਨਸਾਨ ਦੇ ਹੀ ਕਰਕੇ ਜਿਹੜਾ ਸਾਡੇ ਫੁੱਟ ਪਾਸ ਤੇ ਦਰਖਤ ਹੈ ਉਹ ਵੀ ਅੰਦਰ ਚਾਦਰਾਂ ਲਵਾ ਕੇ ਉਹਦੀ ਚਾਰਦੌਰੀ ਕਰਾ ਕੇ ਜਿਹੜੀਆਂ ਚਾਦਰਾਂ ਲੱਗਦੀ ਲੱਗ ਜਾਂ ਤਾਰ ਲਾਦੀ ਕੰਡਾ ਦਰ ਲਾਦੀ ਜਿਵੇਂ ਜੇਲ ਬਣਾਈ ਹੁੰਦੀ ਹੈ ਪਰ ਪ ਮੋਟੀ ਕ੍ਰਿਮਸ਼ਨ ਕਰਨ ਵਾਲੇ ਲੋਕ ਜਿਹੜੇ ਮੋٹے ਚੋਰ ਨੇ ਉਹ ਚੋਰਾਂ ਨੇ ਇੱਕ ਵੀ ਜਿਹੜਾ ਹੈਗਾ ਉਤੇ ਬਸ ਖਲਾਫੇ ਚ 6 ਮਹੀਨੇ ਚ ਕੋਈ ਕਾਰਵਾਈ ਨਹੀਂ ਕਰੀ ਜਿਸ ਕਰਕੇ ਅਸੀਂ ਤੰਗ ਹੋ ਗਏ ਪਿਛਲੇ 15 ਦਿਨ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਸੀ ਕੋਈ ਗੱਲਬਾਤ ਨਾ ਹੋਈ ਤਾਂ ਅੱਜ ਇਹਨਾਂ ਦਾ ਜਿਹੜਾ ਪਿੱਟ ਸਿਆਪਾਸੀ ਕਰਨ ਤੁਹਾਡੇ ਪਹੁੰਚੇਗੇ ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਬੀਜੇਪੀ ਪੰਜਾਬ ਨੂੰ ਤੇ ਪੂਡਾ ਕਮਾਟਾ ਦਾ ਜਿਹੜਾ ਮੰਤਰੀ ਹੈ ਇਹਨਾਂ ਨੂੰ ਜਿਹੜਾ ਚਾਹੋ ਮੁੱਖ ਮੰਤਰੀ ਕੋਲ ਹੁਣ ਤੇ ਇਹਨਾਂ ਨੂੰ ਕਹਿਣਾ ਚਾਹੁੰਦੇ ਪੀ ਤੁਸੀਂ ਜੇ ਕੋਈ ਮਰਮੋਟੀ ਜਾਗਦੀ ਹੈ ਠੀਕ ਹੈ ਧਰਤੀ ਤੇ ਬੈਠ ਕੇ ਰੋਟੀ ਖਾ ਕੇ ਭਗਵਾਨ ਤੁਮਨ ਜੀ ਤਰ੍ਹਾਂ ਸਮਾਂ ਨਹੀਂ ਚੱਲਣਾ ਆ ਗੁੱਡ ਗੁੱਡਾ ਪਾਣੀ ਚ ਖੜ ਕੇ ਮੰਤਰੀ ਐਮ ਖਲ ਖੜ ਜਾਂਦੇ ਉੱਥੇ ਨਹੀਂ ਆ ਲੋਕ ਸੜਕਾਂ ਦੇ ਬੈਠੇ ਆਪਣੀ ਮੰਗਾਂ ਲਈ ਸਬੰਧੀ ਸਿੰਘ ਵਾਲੇ ਢਾਈ ਤਿੰਨ ਸਾਲ ਤੋਂ ਬੈਠੇ ਆ ਅਸੀਂ ਦੋ ਸਾਲ ਤੋਂ ਫਿਕ ਸਰਟੀਫਿਕੇਟਾਂ ਨੂੰ ਲਿਕੇ ਬੈਠੇ ਆ ਸਾਰੇ ਲੋਕ ਆਪਣੀ ਮੰਗਾਂ ਵਾਸਤੇ ਟੀਚਰ ਦੇ ਆਪਕੇ ਜਿਹੜੇ ਅੰਮ੍ਰਿਤਸਰ ਗੁਰਦਾਰੇ ਬੰਦ ਕਰੇ ਪਏ ਆ ਜਨਮਰਾ ਵਾਂਗੂ ਤਾਂ ਇਹ ਲੋਕ ਜਿਹੜੇ ਆਪਣੀ ਮੰਗਾਂ ਵਾਸਤੇ ਸੜਕਾਂ ਦੇ ਉੱਤੇ ਆ ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਰਾਹੀਂ ਅੱਜ ਇੱਕ ਛੋਟਾ ਜ ਬੇਨਤੀ ਕਰਦੇ ਆ ਤੇ ਸਾਡਾ ਸਹਿਯੋਗ ਤੇ ਸਾਥ ਦਿਓ ਅੰਮ੍ਰਿਤਸਰ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਉਹ ਬਚਾਰ ਜੀ ਅੰਬਾ ਨੂੰ ਕੱਟਣ ਦੇ ਵਿਰੋਧ ਦੇ ਵਿੱਚ ਤੁਸੀਂ ਵੀੜਾ ਚੁੱਕੇ ਤਾਂ ਇਸੇ ਦੇ ਸੰਬੰਧ ਵਿੱਚ ਗੁਰਦੁਆਰਾ ਕਮੇਟੀ ਦੀ ਭੂਮਿਕਾ ਹੋਣੀ ਚਾਹੀਦੀ ਹੈ ਸਿੱਕੀ ਲੱਗਦਾ ਕਿ ਕਮੇਟੀ ਦੀ ਭੂਮਿਕਾ ਕਿੱਦਾਂ ਦੀ ਹੈ ਭੂਮਿਕਾ ਕਮੇਟੀ ਕੀ ਜਮਾ ਬਿਲਕੁਲ 0 ਹੈ ਅਸੀਂ ਮੈਨੇਜਰ ਸਾਹਿਬ ਨੂੰ ਖੁਦ ਲਿਖਤੀ ਲੈਟਰ ਦੇ ਕੇ ਆਏ ਉਹ ਜੇ ਤਾਂ ਸੁਖਵੀਰ ਬਾਦਲ ਫੋਨ ਕਰਦਾ ਮੈਨੇਜਰ ਨੂੰ ਫਿਰ ਤਾਂ ਇੱਥੇ ਚਾਹਦੀਆਂ ਕਿਟਲੀਆਂ ਵੀ ਆ ਜਾਣੀਆਂ ਤੇ ਲੰਗਰ ਵੀ ਆ ਜਾਣ ਤੇ ਉਸ ਮੈਨੇਜਰ ਨੂੰ ਇੱਥੋਂ ਤੋਂ ਪਹਿਲਾਂ ਅਸੀਂ ਤਬਦੀਲ ਕਰਨ ਦੀ ਮੰਗ ਰੱਖਦੇ ਬਦਲਿਆ ਜਾਵੇ ਅਸੀਂ ਲਿਖਤੀ ਲੈਟਰ 10 ਬੰਦੇ ਦੇ ਦੇ ਕੇ ਆਏ ਪ੍ਰੈਸ ਨੂੰ ਖਬਰਾਂ ਭੇਜੀਆਂ ਪਰ ਉਸ ਮੈਨੇਜਰ ਨੇ ਕੱਲ ਤੋਂ ਅਸੀਂ ਯਾਦ ਕਰਾ ਰਹੇ ਹਾਂ ਜ ਸਵੇਰੇ ਕਰਿਆ ਕਹਿੰਦਾ ਜੀ ਹੜਪੀਟਾਂ ਚ ਚਲੇ ਗਏ ਸਾਰੇ ਲੋਕ ਸਾਡੇ ਦਾ ਇਹ ਮੈਨੇਜਰ ਦੀ ਵਰਡਿੰਗ ਹੈ ਅਸੀਂ ਕੱਲ ਤੱਕ ਤੇ ਜ세ਦਾਰ ਨੂੰ ਭੇਜੀ ਹੈ ਸਾਰਿਆਂ ਨੂੰ ਭੇਜੀ ਹੈ ਪਰ ਉਹਨਾਂ ਦੇ ਕੰਨ ਤੇ ਜੂਨੀ ਸਰਕੀ ਅਸੀਂ ਤੁਹਾਡੇ ਲਈ ਨਹੀਂ ਇਹ ਕਹਿਣਾ ਚਾਹੁੰਦੇ ਜੇ ਸੁਖਵੀਰ ਬਾਦਲ ਇਹਨਾਂ ਨੂੰ ਆਰਡਰ ਕਰਦਾ ਕੋਈ ਤਾਂ ਹੀ ਗੁਰਦੁਆਰੇ ਵਾਲਿਆਂ ਨੂੰ ਤਾਂ ਆਉਂਦੇ ਇਹ ਲੋਕਲ ਸੰਗਤਾਂ ਨੇ ਐਸੇ ਪਿੰਡਾਂ ਦੀਆਂ ਸੰਗਤਾਂ ਨੇ ਜਿਨ੍ਹਾਂ ਦੇ ਦਿਲਾਂ 'ਚ ਦਰਦ ਹੈ ਗੁਰਦੁਆਰਾ ਸਾਹਿਬ ਵਾਸਤੇ ਇਹਨਾਂ ਦੇ ਦਿਲਾਂ 'ਚ ਦਰਦ ਨਹੀਂ ਇਹ ਤਨਖਾਈਆਂ ਇਹ ਤਾਂ ਥਿਰਪ ਤਨਖਾਹ ਤੱਕ ਕੰਮ ਕਰ ਰੱਖਦੇ ਹਾਂ ਬਲਵਿੰਦਰ ਜੀ ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਦਾਲ ਨੇ ਉੱਤੇ ਵੀ ਪੇੜ ਕੱਟੇ ਕਿ ਤੁਸੀਂ ਇਹਨੂੰ ਹੀ ਟਾਰਗੇਟ ਕਿਉਂ ਕਰਦੇ ਹੋ ਹੋਰ ਜਗ੍ਹਾ ਕੋਈ ਇਹਨਾਂ ਦਾ ਇਸ ਤਰ੍ਹਾਂ ਵੀ ਸਾਡੇ ਲਾਗ ਸਾਡਾ ਬਿਲਕੁਲ ਤਰਨਾ ਹੈਗਾ ਅਸੀਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਜਿਹੜਾ ਫੁੱਟਪਾਥ ਵਾਲੇ ਤਰਖਤਾਂਗੇ ਉਹ ਤਾਂ ਘਟੋ ਘਟ ਛੱਡਣੇ ਚਾਹੀਦੇ ਯੂਨੈਸਟੇਟਸ ਦੇਆ ਵਾ ਸਾਰਾ ਵੀ ਜਿਹੜਾ ਅੰਮ੍ਰਿਤਸਰ ਗੁਰਦੁਰ ਦੇ ਨੇੜੇ ਇਹੀ ਤਰਖਤ ਪਾਏਗੇ ਹੋਰ ਧਰਖਤ ਪਾ ਜਦੋਂ ਗੁਰਦੁਆਰਾ ਸਾਹਿਬ ਵਾਲੇ ਇਤਿਹਾਸ ਗੁਰਦੁਆਰੇ ਵਾਲੇ ਨਹੀਂ ਬੋਲਦੇ ਮਨਦਰ ਸੁੱਤਾ ਪਿਆ ਪ੍ਰਸ਼ਾਸਨ ਸੁੱਤਾ ਪਿਆ ਤਰਨੇ ਕਰ ਕੀ ਤੁਸੀਂ ਬਾਜਵਾ ਚ ਤਰਨੇ ਕਰਕੇ ਨਹੀਂ ਜਿਹੜੇ ਪਬਲਿਕ ਸਾਡੇ ਕੋਲ ਆਂਦੀ ਸੀ ਜਾਂਦੀ ਸੀ ਉਹ ਲੋਕ ਕਹਿੰਦੇ ਸ਼ਰ ਦਰਖਤ ਕਟਾ ਹੋ ਰਹੇ ਤੁਹਾਡੇ ਸਾਹਮਣੇ ਤੁਸੀਂ ਇਸ ਵਾਸਤੇ ਕਿਉਂ ਨਹੀਂ ਬੋਲਦੇ ਕਾ ਤੁਰ ਜਿਹੜਾ ਤੁਸੀਂ ਕੁਐਸਚਨ ਕਰਦੇ ਸਾਨੂੰ ਲੋਕ ਵੀ ਕੁਐਸਚਨ ਕਰਦੇ ਆ ਤੁਸੀਂ ਅੰਦਰਖਤਾਂ ਮਾਰੇ ਕਦੇ ਨਹੀਂ ਬੋਲਦੇ ਅਸੀਂ ਉਹ ਸਾਰੇ ਬੰਦੇ ਨੂੰ ਮੈਸੇਜ ਸੁਨੇਹ ਲਾਇਆ ਲਿਖਤੀ ਰਿਟਰਨ ਚ ਚਿੱਠੀਆਂ ਦੇਈਆਂ ਤੇ ਇੱਕ ਆ ਲੈਟਰ ਕੱਢਿਆ ਡੀਸੀ ਨੇ ਈਸੀ ਨੇ ਇੱਕ ਲੈਟਰ ਕੱਢਿਆ ਵੀ ਅੰਬ ਦੀ ਕਿਸੇ ਵੀ ਤਰੀਕੇ ਤੇ ਪਰਮਿਸ਼ਨ ਨਹੀਂ ਮਿਲ ਸਕਦੀ ਮਨਜ਼ੂਰੀਆਂ ਨਹੀਂ ਮਿਲ ਸਕਦੀ ਅੰਬ ਕੱਟੇ ਨਹੀਂ ਜਾ ਸਕਦੇ ਇਹ ਸਰਕਾਰੀ ਲੈਟਰ ਕੱਢੇ ਵੈ ਇਹ ਸਾਰੇ ਸਾਨੂੰ ਬਣਦੋ ਭਾਗ ਤੋਂ ਮਿਲੇ ਆ ਹੋਰ ਮਿਲੇ ਆ ਤੇ ਇਹ ਸਾਰੀ ਸਰਕਾਰੀ ਲੈਟਰਾਂ ਜਿਹੜਾ ਲੱਗਦਾ ਪ੍ਰੋਜੈਕਟ ਕਿਉਂ ਪਾਸ ਕਰ ਦਿੰਦਾ ਜਦ ਇਦਾਂ ਦੀ ਆਰਡਰ ਡੀਸੀ ਵੱਲੋਂ ਕਿੱਥੇ ਜਾਂਦੀ ਗਮਾ ਡਾ ਵੱਲੋਂ ਪਹਿਲਾਂ ਲਿਖਤੀ ਦੇਣਾ ਚਾਹੀਦਾ ਵੀ ਜਿਹੜੇ ਦਰਸਤਾਂ ਆ ਦਰਸਤਾਂ ਨੂੰ ਛੱਡ ਕੇ ਸਾਡੇ 12 ਗਿੱਲੇ ਨਹੀਂ ਇੱਕ ਗਿੱਲਾ ਕੱਟਿਆ ਜਾਊਗਾ ਅੱਧਾ ਗਿੱਲਾ ਕੱਟਿਆ ਜਾਊਗਾ ਕੋਈ ਦਰਸਤਾਂ ਦੀ ਜਗ੍ਹਾ ਛੱਡ ਕੇ ਜਿਹੜੀ ਖਾਲੀ ਜਗ੍ਹਾ ਪਈ ਉਹ ਵੇਚ ਦੋ ਪੌਲੀ ਦੇ ਪਿੱਛੇ ਆਕਸ਼ਨ ਤੇ ਵੇਚ ਦੋਗੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਪਰ ਲੇਕਿਨ ਦਰਖਤਾਂ ਦਾ ਪਹਿਲਾਂ ਹਟਣਾ ਚਾਹੀਦਾ ਜਿਹੜੇ 40-40 ਸਾਲ ਦਰਖਤ ਪਹਿਲਾਂ 30-30 ਸਾਲ ਪਾਲੇ ਹਨ ਕਿੰਨਾ ਉਹਦੇ ਖਰਚਾ ਹੋਇਆਗਾ ਕਿੰਨਾ ਕੁਛ ਨਹੀਂ ਤੇ ਉਹ ਕੈਮੀਕਲ ਪਾ ਕੇ ਜਿਹੜੇ ਦਰਖਤ ਵੱਡੇ ਜਾਂਦੇ ਨੇ ਤੇ ਇਹਨਾਂ ਦੀ ਜਿਹੜੀ ਡਰਾਮੇ ਬਾਦ ਸਰਕਾਰ ਹੈ ਮੁੱਖ ਮੰਤਰੀ ਇਹਨਾਂ ਦਾ ਸ਼ਾਇਦ ਕੋਈ ਹਿੱਸਾ ਪਤੀ ਨਾ ਹੋਵੇ ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਲੱਗ ਜਾ ਲੱਗਦਾ ਕਿ ਰੋਕ ਲੱਗੂਗੀ 100% ਰੋਕ ਲੱਗੂਗੀ ਨਹੀਂ ਤਾਂ ਅਸੀਂ ਹਾਈ ਕੋਰਟ ਦਾ ਵੀ ਤਰਜਾ ਖੜਕਾ ਰਹੇ ਹਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡਾ ਦਫ਼ਤਰ ਨੂੰ ਇਹਨਾਂ ਨੂੰ ਹਾਈ ਕੋਰਟ